ਤੇ ਗੱਲਬਾਤ ਪੂਰੀ ਓਕੇ ਆ। ਦੋਵੇਂ ਸੇਮ ਮਾਡਲ ਆ, ਇਹ ਵੀ VXI ਆ। ਤੇ ਤੁਹਾਨੂੰ ਚੈੱਕ ਕਰਾਈਏ, VXI model ਆ ਇਹ ਵੀ। ਤੇ ਸੇਮ ਇਹੀ ਸੇਮ ਆ, ਇਹ ਵੀ VXI ਆ। ਲੱਗਦੀਆਂ ਦੋਵੇਂ ਗੱਡੀਆਂ ਤੇ ਲਾਏ, ਇਹਨੂੰ ਲਾਏ ਆਹ ਪਵਾਏ ਸੀ ਜਿਹੜੇ ਆਪਾਂ ਤੁਹਾਨੂੰ ਇਹਦਾ ਵਲੋਗ ਤੁਸੀਂ ਦੇਖਿਆ ਸਾਰਿਆਂ ਨੇ, ਤੇ ਇਹਨੂੰ ਲਾਏ ਪਵਾਏ ਆ ਇਹ। ਰੇਟ ਤਾਂ ਸੇਮ ਹੀ ਸੀ ਜਾਸੇ ਦਾ ਦੋਵੇਂ ਟਾਇਰਾਂ ਦਾ ਨਾ, ਤੇ ਲਾਏ ਦਾ ਰੇਟ ਸੇਮ ਆ, ਬਸ ਟਾਇਰ ਇਹਨੂੰ 195 ਆ। ਅਪੋਲੋ ਦਾ ਟਾਇਰ ਆ, ਵਧੀਆ ਕੰਪਨੀ ਦਾ। ਇਹ ਹੈਗਾ ਵਾ ਇਹ JK ਦਾ, ਦੋਵੇਂ ਕੰਪਨੀਆਂ ਵਧੀਆ ਆ। ਤੇ ਬਸ ਟਾਇਰ ਇਹਦਾ 205 ਆ, ਉਹਦਾ 195 ਆ ਉਹਨੂੰ ਆ। ਤੇ ਲਾਏ ਟਾਇਰਾਂ ਦਾ ਯਾਰ ਇੱਕ ਬੜਾ ਚੱਕਰ ਪੈਂਦਾ ਨਾ, ਗੱਡੀ ਗੰਦੀ ਬਹੁਤ ਜਲਦੀ ਹੁੰਦੀ ਆ। ਚੌੜੇ ਟਾਇਰ ਪਵਾ ਤਾਂ ਲੈਨੇ ਆ, ਪਰ ਗੰਦੀਆਂ ਦੇਖੋ ਕੀ ਹਾਲ ਹੋਇਆ ਪਿਆ। ਥੋੜਾ ਜਿਹਾ ਪਾਣੀ ਚੋਂ ਕੱਢੀ ਆ, ਨਾਲ ਹੀ ਖਿਲਾਰੇ ਪੈ ਜਾਂਦੇ ਆ ਦੇਖੋ। ਹੁਣ ਤੁਸੀਂ ਦੱਸਿਓ ਕਮੈਂਟ ਕਰਕੇ, ਇਹਦੀ ਛੱਤ ਬਲੈਕ ਕਰਾ ਦਈਏ? ਛੱਤ ਬਲੈਕ ਤਾਂ ਕਰਕੇ ਕਹਿੰਦੇ ਪਏ ਆ ਵੀ ਜਿਹੜਾ ਆ ਲਾਏ ਆ ਇਹ ਬਲੈਕ ਆ ਬਈ, ਮੈਨੂੰ ਲੱਗ ਰਿਹਾ ਵੀ ਕਰਾ ਦੇਣੀ ਚਾਹੀਦੀ ਆ। ਸਤਿ ਸ਼੍ਰੀ ਅਕਾਲ ਪੰਜਾਬੀਓ, ਨਵੇਂ ਵਲੋਗ ਦੇ ਵਿੱਚ। ਤੇ ਇਹ ਸਵਿਫਟ ਦੇ ਤਾਂ ਤੁਸੀਂ ਸਾਰੇ ਵਲੋਗ ਦੇਖੇ ਆ ਤੇ ਸਾਰਿਆਂ ਨੂੰ ਵਧੀਆ ਪਿਆਰ ਦਿੱਤਾ। ਜਿੰਨੀ ਨੌਲੇਜ ਆਪਾਂ ਨੂੰ ਇਸ ਗੱਡੀ ਦੀ ਸੀ, ਲਾਏ ਵੀਲ ਪਵਾਏ ਆਪਾਂ, ਸਾਰਾ ਕੁਝ ਕਰਾਇਆ, ਜਿਹੜਾ ਕੰਮ ਕੁੰਮ ਤੁਹਾਨੂੰ ਦਿਖਾਇਆ। ਤੇ ਹੁਣ ਆਹ ਚੀਜ਼ ਦੇਖੋ ਤੁਸੀਂ, ਸੇਮ ਹੀ ਆ। ਲੋ ਬਈ, ਦੋ ਸਵਿਫਟਾਂ ਲਾਈਆਂ ਸੀ ਆਪਾਂ, ਵਲੋਗ ਆਪਾਂ ਇੱਕ ਦੇ ਪਾ ਰਹੇ ਸੀ, ਇੱਕ ਦੇ ਹਜੇ ਨਹੀਂ ਸੀ ਪਾਏ ਕਿਉਂਕਿ ਇਹ ਤਿਆਰ, ਹੁਣ ਇਹ ਵੀ ਪੂਰੀ ਤਿਆਰ ਆ। ਲੋਏ ਟਾਇਰ ਇਹਨੂੰ ਵੀ ਪਏ ਹੋਏ ਆ, ਲਾਈਟਾਂ ਲੂਟਾਂ ਪਵਾਈਆਂ ਇਹਨੂੰ ਤੇ ਗੱਲਬਾਤ ਪੂਰੀ ਓਕੇ ਆ। ਦੋਵੇਂ ਸੇਮ ਮਾਡਲ ਆ, ਇਹ ਵੀ VXI ਆ। ਤੇ ਤੁਹਾਨੂੰ ਚੈੱਕ ਕਰਾਈਏ, VXI model ਆ ਇਹ ਵੀ। ਤੇ ਸੇਮ ਇਹੀ ਸੇਮ ਆ, ਇਹ ਵੀ VXI ਆ। ਤੇ ਦੱਸਿਓ ਕਿਵੇਂ ਦੀਆਂ ਲੱਗਦੀਆਂ ਦੋਵੇਂ ਗੱਡੀਆਂ ਤੇ ਲਾਏ। ਇਹਨੂੰ ਲਾਏ ਆਹ ਪਵਾਏ ਸੀ ਜਿਹੜੇ ਆਪਾਂ ਤੁਹਾਨੂੰ ਇਹਦਾ ਵਲੋਗ ਤੁਸੀਂ ਦੇਖਿਆ ਸਾਰਿਆਂ ਨੇ, ਤੇ ਇਹਨੂੰ ਲਾਏ ਪਵਾਏ ਆ ਇਹ। ਰੇਟ ਤਾਂ ਸੇਮ ਹੀ ਸੀ ਜਾਸੇ ਦਾ ਦੋਵੇਂ ਟਾਇਰਾਂ ਦਾ ਨਾ, ਤੇ ਲਾਏ ਦਾ ਰੇਟ ਸੇਮ ਆ, ਬਸ ਟਾਇਰ ਇਹਨੂੰ 195 ਆ। ਅਪੋਲੋ ਦਾ ਟਾਇਰ ਆ, ਵਧੀਆ ਕੰਪਨੀ ਦਾ। ਇਹ ਹੈਗਾ ਵਾ ਇਹ JK ਦਾ, ਦੋਵੇਂ ਕੰਪਨੀਆਂ ਵਧੀਆ ਆ। ਤੇ ਬਸ ਟਾਇਰ ਇਹਦਾ 205 ਆ, ਉਹਦਾ 195 ਆ। ਉਹਨੂੰ ਤਾਂ 195 ਪਾ ਲਏ, ਸਾਨੂੰ ਪਤਾ ਹੀ ਨਹੀਂ ਸੀ ਯਾਰ। ਉਦੋਂ ਬਾਪੂ ਜੀ ਨਾਲ ਗਏ ਸੀ ਸਾਡੇ। ਹੈਂ ਜੱਸ, ਕੀ ਕਹਾਣੀ ਹੋਈ ਸੀ ਉਦੋਂ?
ਇੱਥੇ ਸੀਗਾ, 205 ਨੰਬਰ ਆ ਗਿਆ ਸੀ।
ਹਾਂ, ਵੀ ਪਾਉਣਾ ਇਹਨੂੰ ਵੀ 205 ਹੀ ਸੀਗਾ। ਇੱਕ ਬੰਦੇ ਨੇ ਬਸ ਆ ਗਿਆ ਉੱਥੇ ਵੀ 195 ਪਾ ਲਓ ਜੀ, ਬਾਪੂ ਨਾਲ ਸੀਗਾ। ਬਸ ਤੁਹਾਨੂੰ ਪਤਾ ਬੰਦਿਆਂ ਦੇ ਹਨਾ ਗੱਲ ਉੱਦਾਂ ਦਿਮਾਗ 'ਚ, ਉਹ ਕਹਿੰਦੇ ਚੰਡੀਗੜ੍ਹ ਜਾਣੀ ਨਹੀਂ, ਤੇ ਬਸ ਇਹੀ ਚੱਕਰ ਜਦੋਂ ਇਹ ਪਵਾ ਲਏ ਤੇ ਫਿਰ ਹੁਣ 205 ਨੂੰ ਪਵਾਏ ਆ।
205। ਰਿੰਗ ਪ੍ਰੋਟੈਕਟਰ ਸੀਗੇ ਥੋੜੇ ਟਾਇਰ, ਇਹ ਰਿੰਗ ਪ੍ਰੋਟੈਕਟਰ ਵਾਲੇ ਸੀਗੇ ਨਾ।
ਹਾਂ, ਰਿਮ ਪ੍ਰੋਟੈਕਟਰ ਵਾਲੇ ਥੋੜੇ ਟਾਇਰ ਆ ਇਹ, ਤੇ 16 ਇੰਚੀ ਆ, ਇਹ ਵੀ 16 ਇੰਚੀ ਆ, ਸੇਮ ਹੀ ਆ ਬਈ। ਤੇ VXI model ਆ ਦੋਵੇਂ, ਤੁਹਾਨੂੰ ਦੂਰੋਂ ਦਿਖਾ ਦਈਏ।
ਲੋ ਵੀ ਚੈੱਕ ਕਰੋ। ਇਹਦਾ ਰੇਟ ਕੀ, ਕਿੰਨਾ ਆਪਾਂ ਨੂੰ 7 ਲੱਖ ਕਿੰਨੇ ਦਾ ਪਿਆ ਸੀ? 85 ਦਾ?
85। ਸਵਾ ਅੱਠ ਲੱਖ ਹੀ ਆ ਮੰਨ ਲਓ।
7। ਹਾਂ, ਬੰਦੇ ਵਿੱਚ ਆਪਣੇ ਪੈ ਗਏ ਸੀ 7,85,000 ਦੀਆਂ ਦੋਵੇਂ, ਮਤਲਬ ਇੱਕ ਗੱਡੀ 7,85,000, ਉਹ ਵੀ 7,85,000।
ਹਾਂ, ਉਹਦਾ ਆਪਣੇ ਬੰਦੇ ਵਿੱਚ ਪੈ ਗਏ ਸੀ ਉੱਧਰ।
ਉੱਦਾਂ ਰੇਟ ਸੀਗਾ 8.25 ਲੱਖ ਦਾ ਦਿੰਦੇ ਸੀ ਆਪਾਂ ਨੂੰ।
ਬਾਕੀ ਲਈ ਸਵਾ ਅੱਠ ਹੀ ਆ ਉਹਦਾ ਆਪਾਂ।
ਹਾਂ ਚਲੋ ਆਏ ਬੰਦੇ ਜਾਣ ਪਛਾਣ ਸੀ ਤੇ ਦੋ ਗੱਡੀਆਂ ਆਪਾਂ ਇਕੱਠੀਆਂ ਲਈਆਂ ਨੇ, ਤਾਂ ਕਰਕੇ ਰੇਟ ਆਪਾਂ ਨੂੰ ਸਹੀ ਪੈ ਗਿਆ। ਇਹਦੀਆਂ ਆਪਾਂ ਅੱਗੇ ਸਿਸਟਮ ਸੁਸਟਮ ਲੱਗਿਆ ਆ। ਐਂਪ ਵੂਫਰ ਦਿਖਾਈ ਯਾਰ ਇਹਦੇ। ਲੋ ਵੀ ਯਾਰ, ਐਂਪ ਵੂਫਰ ਵੀ ਪਾਇਆ ਹੋਇਆ ਆਪਾਂ। ਚੱਕੋ ਜੀ, ਇਹ ਐਂਪ ਧਰਿਆ ਹੋਇਆ, ਸੱਚ ਬੂਫਰ ਆ ਇਹ ਨਾ, ਬੂਫਰ ਆ, ਉਹਨੂੰ ਹਜੇ ਧਰਾਉਣਾ ਆਪਾਂ, ਇਹ ਹਜੇ ਖਾਲੀ ਹੋਈ ਆ।
ਸੋਨੀ ਦੇ ਬੂਫਰ। ਬੂਫਰ।
ਇੱਧਰ ਵੀ ਦਿਖਾ ਦਈਏ ਤੁਹਾਨੂੰ, ਇਹ ਖਾਲੀ ਹੋਈ ਆ ਜੇ। ਤੇ ਉਹ ਇਹਦੇ ਧਰਾਉਣੇ ਆ, ਪਹਿਲਾਂ ਵਾਲਾ ਪਿਆ ਹੋਇਆ ਸੀਗਾ। ਤੇ ਕਿੰਨਾ ਕੁ ਖਰਚਾ ਆ ਗਿਆ ਸੀ ਬਈ ਇਹ ਤੇ? ਖਰਚਾ ਤਾਂ ਕਹਿੰਦੇ ਪੁੱਛਣਾ ਹੈ, ਖਰਚਾ ਕਿਉਂ ਨਾ ਪੁੱਛੋ। ਸਪੀਕਰ ਲਵਾ ਬੈਠਾ ਬੰਦਾ ਬਈ, ਇਹ ਜਿਹੜੇ ਕੰਪਨੀ ਵਾਲੇ ਸਪੀਕਰ ਹੁੰਦੇ ਆ ਉਹ ਤਾਂ ਕੱਢਤੇ ਸੀਗੇ, ਤੇ ਬਸ ਇਹਨੂੰ ਐ ਸੀਗਾ ਖਰਚਾ ਘੱਟ ਹੋਊਗਾ। ਤੇ ਇੱਕ ਲਾਈਟ ਲਵਾਈ ਹੈ ਚਿੱਟੀ, ਆਹ ਚਿੱਟੀ ਲਾਈਟ ਲਵਾਈ ਹੋਈ ਹੈ ਇਹਨੂੰ, ਤੇ ਆਪਣੇ ਵਾਲੀ ਤਾਂ ਚਲੋ ਪੀਲੀ ਹੋਈ ਆ। ਤੇ ਆਹ ਮੈਟ ਇਹਦੇ, ਇਹ ਮੈਟ ਧਰੇ ਹੋਏ ਨੇ। ਸੀਟ ਕਵਰ ਇਹਦੇ ਆਹ ਵਾਲੇ ਪਵਾਏ ਸੀ ਬਈ, ਬਿਲਕੁਲ ਬਲੈਕ, ਜੈਟ ਬਲੈਕ ਆ, ਦੇਖੋ ਤੁਸੀਂ। ਇਹ ਸੀਟ ਕਵਰ ਕਿੰਨੇ ਦੇ ਪਏ ਸੀ ਯਾਰ?
ਆਪਾਂ ਸੇਮ ਹੀ ਭਾਈ, ਹੁਣ 4200 ਦੇ ਕਿੰਨੇ ਦੀ?
ਹਾਂ, ਇਹ 4500 ਕਹਿੰਦੇ ਪਏ ਸੀ, 4000 4200 ਦੇ ਵਿੱਚ ਵਿੱਚ ਪੈ ਗਏ ਸੀਗੇ।
4000 4200 ਦੀ ਨੇ। 4000 4200 ਦੀ, 1802 2000 ਦੀ ਮੈਟਿੰਗ ਹੋਈ ਸੀ ਇਹਦੀ।
ਤੇ ਮੈਟਿੰਗ ਕਰਾਈ ਸੀ ਇਹਦੀ, ਮੈਟਿੰਗ ਵਧੀਆ ਵਾਲੀ ਕਰਾਈ ਆ ਆਪਾਂ।
ਮੈਟਿੰਗ ਵੀ ਕਰਾਈ ਸੀ ਆਪਾਂ ਦੀ।
ਆਹ ਮੈਟਿੰਗ ਹੋਈ ਹੋਈ ਹੈ, ਮੈਟਿੰਗ ਬਹੁਤ ਜ਼ਰੂਰੀ ਆ ਕਿਉਂਕਿ ਜਵਾਕ ਜੂਕ ਬਹਿੰਦੇ ਜਾਂ ਆਪਾਂ ਹੀ ਕਦੇ ਪਾਣੀ ਪੂਣੀ ਪੀਂਦੇ, ਡੋਲ੍ਹ ਜਾਂਦਾ ਪਾਣੀ, ਤੇ ਉਹ ਫਿਰ ਨਾ ਵਾਟਰਪਰੂਫ ਹੁੰਦਾ ਇਹ।
ਵਾਟਰਪ੍ਰੂਫ।
ਤੇ ਇਹਨੂੰ ਰੱਖੜੀ ਤਾਂ ਬੰਨ੍ਹਦੀ ਹੈ ਗੱਡੀ ਨੂੰ ਹਨਾ, ਇਹਨੂੰ ਰੱਖੜੀ ਬੰਨ੍ਹਦੀ ਹੈ ਇੱਕ ਫਿਰ।
ਬੰਦ ਸ਼ਾਮੀ ਬੰਦ ਆ ਬੰਦਾ।
ਚਲੋ ਬਈ ਇਹ ਚੀਜ਼ਾਂ ਨੇ। ਤੇ ਇੱਕ ਆਹ ਚੀਜ਼ ਜ਼ਰੂਰ ਲਵਾਇਆ ਕਰੋ ਜਦੋਂ ਤੁਸੀਂ ਗੱਡੀ ਲੈਣੀ ਹੈ ਨਾ, ਇੱਕ ਉਹ ਜਿਹੜੇ ਉਰੇ ਲਾਉਣ ਡੋਰ ਵਾਈਜ਼ਰ ਜਿਹੜੇ ਹੁੰਦੇ ਆ ਉਹ ਲਵਾ ਲਿਓ, ਅਸੀਂ ਲਵਾਉਣੇ ਆ ਜੇ ਉਹ, ਕਿਉਂਕਿ ਰੇਨ
ਸਰਵਿਸ ਕਰਾਉਣ ਜਾਵਾਂ ਉਦੋਂ ਟਾਈਮ ਲਵਾਵਾਂਗੇ।
ਹਾਂ ਜਿਹੜੇ ਰੇਨ ਬਾਰਿਸ਼ ਹੁੰਦੀ ਆ ਤੇ ਉਹ ਸਹੀ ਹੋ ਜਾਂਦਾ ਆ।
ਟ੍ਰੇਨ ਵਾਈਜ਼ਰ ਕਹਿੰਦੇ
ਟੇਪ ਉਰੇ ਟੇਪ ਨਹੀਂ ਕੀਤੀ ਹੋਈ, ਆਹ ਟੇਪ ਕਰਾਈ ਸੀ ਅਸੀਂ ਅਲੱਗ, ਤੇ ਕੰਪਨੀ ਵੱਲੋਂ ਤਾਂ ਇੰਨੀ ਕੁ ਹੁੰਦੀ ਆ ਟੇਪ ਆਹ, ਤੇ ਇੱਥੇ ਹੈ ਨਹੀਂ ਇਹ, ਤੇ ਅਸੀਂ ਲਵਾ ਲਈ ਸੀਗੀ। ਤੇ ਜ਼ਰੂਰੀ ਇੱਕ ਆ ਉਰੇ ਵੀ ਟੇਪ ਕੀਤੀ ਹੋਈ, ਕਿਉਂਕਿ ਜਦੋਂ ਗੱਡੀਆਂ ਲੰਘਦੀਆਂ ਸਾਈਡ ਤੋਂ, ਉਰੇ ਟੇਪ ਤੁਸੀਂ ਜ਼ਰੂਰ ਕਰਾਇਓ ਬਈ, ਜ਼ਰੂਰੀ ਆ ਉਰੇ ਟੇਪ।
ਲੈਮੀਨੇਸ਼ਨ ਹੋਇਆ
ਤੇ ਲਾਈਟਾਂ ਤੇ ਤੁਸੀਂ ਲੈਮੀਨੇਸ਼ਨ ਕਰਾ ਲਿਓ, ਕਿਉਂਕਿ ਕਈ ਵਾਰ ਝਰੀਟਾਂ ਝਰੂਟਾਂ ਪੈ ਜਾਂਦੀਆਂ ਆ।
ਲੈਟ ਦੇ
ਤੇ ਹੋਰ ਤਾਂ ਕੁਛ ਨਹੀਂ ਹੈ ਨਾ ਗੱਡੀ ਦਾ, ਹੋਰ ਆਪਾਂ ਮਤਲਬ ਕਿ ਦੱਸਣ ਵਾਲਾ ਕੁਛ ਬੰਦਿਆਂ ਨੂੰ।
ਪਾਰਕ ਬਸ ਆਹ
ਹੁਣ ਤੁਸੀਂ ਦੱਸਿਓ ਕਮੈਂਟ ਕਰਕੇ, ਇਹਦੀ ਛੱਤ ਬਲੈਕ ਕਰਾ ਦਈਏ? ਛੱਤ ਬਲੈਕ ਤਾਂ ਕਰਕੇ ਕਹਿੰਦੇ ਪਏ ਆ ਵੀ ਜਿਹੜਾ ਆ ਲਾਏ ਆ ਇਹ ਬਲੈਕ ਆ ਬਈ, ਮੈਨੂੰ ਲੱਗ ਰਿਹਾ ਵੀ ਕਰਾ ਦੇਣੀ ਚਾਹੀਦੀ ਆ।
ਲਾਈਟ
ਤੇ
ਬਾਕੀ ਉਹਨਾਂ ਦੀ ਲਾਈਟਾਂ ਪਾਵਾਂ, ਲਾਈਟ ਫੋਗ
ਲਾਈਟਾਂ ਪਾਉਣੀਆਂ, ਫੋਗ ਲੈਂਪ, ਫੋਗ ਲੈਂਪ ਤਾਂ ਬਸ ਜਗ੍ਹਾ ਦਿੱਤੀ ਹੋਈ ਆ ਇਹਨਾਂ ਨੇ ਆਪਾਂ ਨੂੰ, ਤੇ ਪਾਉਣੇ ਆ।
ਪਾਉਂਦੇ ਆ।
ਤੇ ਲਾਈਟ ਟਾਇਰਾਂ ਦਾ ਯਾਰ ਇੱਕ ਬੜਾ ਚੱਕਰ ਪੈਂਦਾ ਨਾ, ਗੱਡੀ ਗੰਦੀ ਬਹੁਤ ਜਲਦੀ ਹੁੰਦੀ ਆ। ਚੌੜੇ ਟਾਇਰ ਪਵਾ ਤਾਂ ਲੈਨੇ ਆ, ਪਰ ਗੰਦੀ ਆ। ਦੇਖੋ ਕੀ ਹਾਲ ਹੋਇਆ ਪਿਆ। ਥੋੜਾ ਜਿਹਾ ਪਾਣੀ ਚੋਂ ਕੱਢੀ ਆ, ਨਾਲ ਹੀ ਖਲਾਰੇ ਪੈ ਜਾਂਦੇ ਆ। ਦੇਖੋ, ਹੋਈ ਪਈ ਆ ਨਾ ਗੰਦੀ। ਲਾਈਟ ਟਾਇਰ ਦਾ ਪਤਾ ਹੀ ਚੱਕਰ ਪੈਂਦਾ ਯਾਰ, ਪਾਣੀ ਸਿੱਧਾ ਵੱਜਦਾ। ਬਾਪੂ ਕਹਿੰਦਾ ਉਰੇ ਉਹ ਲਵਾ ਦਿੰਦੇ ਆ ਜਿਹੜੇ ਹੁੰਦੇ ਆ।
ਫੈਂਡਰ ਕੀ ਕਹਿੰਦੇ?
ਆਹੋ, ਤੇ ਵੀ ਛਿੱਕੜ ਜਿਹੇ ਨਹੀਂ ਪੈਣਗੇ, ਚਿੱਕੜ ਜਿਹਾ। ਮੈਂ ਕਿਹਾ ਨਹੀਂ, ਉਹ ਨਹੀਂ। ਇੱਕ ਆਹ ਟੇਪ ਲਵਾਈ ਸੀ ਆਪਾਂ, ਤੇ ਇੱਧਰ ਹਜੇ ਨਹੀਂ ਸੀ ਲਾਈ ਆਪਾਂ, ਇੱਧਰ ਲੱਗੀ ਹੋਈ ਆ ਟੇਪ। ਤੇ ਦੇਖੋ, ਬਸ ਇੰਨਾ ਕੁ ਹੀ ਫਰਕ ਆ, ਬਾਕੀ ਗੱਡੀਆਂ ਸੇਮ ਹੀ ਆ ਆਪਣੀਆਂ। ਤੇ ਅੱਧ ਟੇਪ ਲਵਾ ਲਈ ਸੀ ਜਿਹੜੀ ਫਿਲਮ ਜੀ ਹੁੰਦੀ ਕਾਲੀ। ਤੇ ਸ਼ੋਕ ਦੇਖਦੇ ਹਾਂ, ਹੁਣ ਛੱਤ ਕਰਾਵਾਂਗੇ ਫਿਰ ਹੁਣ ਆਪਾਂ ਇਹਦੀ। ਤੇ ਠੀਕ ਆ ਬਈ, ਇਹੀ।
ਲਾਈਟ ਦਾ ਵੀ ਵੈਸੇ ਚੱਕਰ।
ਲਾਈਟ ਦਾ ਚੱਕਰ ਪਿਆ ਸੀ, ਲਾਈਟ ਦਾ ਤੁਹਾਨੂੰ ਨਾ ਅਗਲੀ ਵੀਡੀਓ 'ਚ ਦੱਸਦੇ ਹਾਂ, ਥੋੜਾ ਹਨੇਰਾ ਜਿਹਾ ਹੋਣ ਤੋਂ, ਹਨੇਰੇ 'ਚ ਤੁਹਾਨੂੰ ਦੱਸਦੇ ਲਾਈਟ ਦਾ ਕੀ ਚੱਕਰ ਪਿਆ ਆ। ਬਾਕੀ ਠੀਕ ਆ ਵੀ, 7,85,000 ਦਾ ਮਾਡਲ ਆ ਲੁਧਿਆਣੇ ਦਾ, ਤੇ ਤੁਸੀਂ ਦੇਖ ਲਓ ਰੇਟ ਤੁਹਾਨੂੰ ਕੀ ਪੈਂਦਾ ਆ। VXI model ਆ, ਠੀਕ ਆ ਜੀ।
ਦੇਣਗੇ ਸਾਨੂੰ।
8.25 ਦੇਣਗੇ। ਬਾਕੀ ਤੁਸੀਂ ਕਮੈਂਟ ਕਰ ਦਿਓ ਜੇ ਕਿਸੇ ਨੇ ਲੈਣੀ ਹੋਈ।
ਕਰ ਕਰਾ। ਦਵਾ ਦਾਂਗੇ।
ਤੁਹਾਨੂੰ ਦਵਾ ਦਾਂਗੇ ਵੀ। ਲੁਧਿਆਣੇ ਤੋਂ ਬੰਦੇ ਫੋਟੋ ਸ਼ੂਟ ਕਰਦੇ ਪਏ ਆ। ਹੈਂ, ਓਕੇ ਆ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਚੈੱਕ ਕਰ ਲਓ ਤੁਸੀਂ ਲੁੱਕ।